ਜਿਹੜੀ ਤੁਸੀਂ ਕੁੜੀ ਦੀ ਫੋਟੋ ਦੇਖ ਰਹੇ ਹੋ, ਇਸ ਨੂੰ ਚੰਗੀ ਤਰ੍ਹਾਂ ਦੇਖ ਲਓ ਮਿੱਤਰੋ, ਬਹੁਤ ਲੋਕਾਂ ਨਾਲ ਫਰਾਡ ਹੋ ਗਿਆ। ਇੱਕ ਤਾਂ ਮੇਰੇ ਨਾਲ ਸ਼ਾਪ ਤੇ ਹੀ ਹੁੰਦਾ ਮੁੰਡਾ, ਉਹ ਨਾ ਬੂਟਾਂ ਦੀ ਦੁਕਾਨ ਕਰਦਾ, ਸ਼ੂਅ ਵੇਚਦਾ, ਉਹਦੇ ਨਾਲ ਵੀ ਹੋਇਆ। ਤੇ ਇੱਕ ਇਹਨੇ ਰੀਸੈਂਟਲੀ ਫਰਾਡ ਕੀਤਾ P R ਦੇ ਨੂੰ ਲੈ ਕੇ, ਦਸ ਹਜ਼ਾਰ ਡਾਲਰ ਦਾ ਫਰਾਡ ਆ। ਅਸਲ 'ਚ ਇਹ ਕੁੜੀ ਦੀ ਐਡ ਚੱਲਦੀ ਆ ਮਾਲਟਨ ਗੁਰੂ ਘਰ ਦੇ ਵਿੱਚ ਅੰਦਰ, ਉੱਥੇ ਲਿਖਿਆ ਹੁੰਦਾ ਕਿ P R ਕੁੜੀ ਕਿਸੇ ਨੂੰ ਚਾਹੀਦੀ ਆ ਤਾਂ ਉਸ ਲਈ ਕੰਟੈਕਟ ਕਰ ਸਕਦੇ ਹੋ ਆਹ ਨੰਬਰ ਤੇ। ਜਦੋਂ ਮੈਂ ਉਹ ਨੰਬਰ ਤੇ ਕੰਟੈਕਟ ਕੀਤਾ ਤਾਂ ਉਹ ਬਾਈ ਦਾ ਇਹ ਮੈਸੇਜ ਆਉਂਦਾ, ਦੇਖ ਸਕਦੇ ਹੋ ਕਿ ਇਹ ਤਾਂ ਬਹੁਤ ਪੁਰਾਣੀ ਗੱਲ ਆ, ਫਰਾਡ ਕਰ ਗਈ, ਮਤਲਬ ਉਹ ਬੰਦੇ ਨੂੰ ਵੀ ਉਹ ਬੰਦਾ ਏਜੰਟ ਹੋਣਾ ਨਾ। ਸੋ ਅਸਲ ਦੇ ਵਿੱਚ ਵਿਸ਼ਵਜੀਤ ਨਾਂ ਦਾ ਮੁੰਡਾ ਜੀ P R ਲੱਭ ਰਿਹਾ ਸੀਗਾ। ਜਿਵੇਂ ਤੁਹਾਨੂੰ ਪਤਾ ਹੀ ਆ, ਕੈਨੇਡਾ ਦੇ ਵਿੱਚ ਹਰ ਦੂਜੇ ਬੰਦੇ ਨੂੰ P R ਚਾਹੀਦੀ ਆ, ਕਿਉਂਕਿ ਬਹੁਤ ਵੀਰ ਜਿਹੜੇ L M I ਲੈ ਕੇ ਵੀ ਸਕੋਰ ਨਹੀਂ ਪੂਰਾ ਹੁੰਦਾ। ਉਸ ਟਾਈਮ ਤੇ ਇੱਦਾਂ ਦੇ ਲੋਕ, ਇਸ ਕੁੜੀ ਦਾ ਨਾਂ ਰੁਪਿੰਦਰ ਆ, ਰੁਪਿੰਦਰ ਕੁੜੀ ਨੇ, ਇੱਦਾਂ ਦੇ ਲੋਕ ਜਿਹੜੇ ਹੈਗੇ ਨੇ ਫਾਇਦਾ ਉਠਾਉਂਦੇ ਆ ਭੋਲੇ ਭਾਲੇ ਲੋਕਾਂ ਦਾ, ਤੇ ਸਾਡੇ ਲੋਕ ਗੱਲਾਂ 'ਚ ਵੀ ਆ ਜਾਂਦੇ ਛੇਤੀ। ਅਸਲ 'ਚ ਹੁੰਦਾ ਕੀ ਆ, ਮਈ ਮਹੀਨੇ ਦੀ ਗੱਲ ਆ, ਰੁਪਿੰਦਰ ਜਾਂਦਾ ਜੀ ਗੁਰੂ ਘਰ, ਦੇਖਦਾ, ਆਪਾਂ ਗੁਰੂ ਘਰ ਮੱਥਾ ਟੇਕਣ ਜਾਂਦੇ ਆ, ਉੱਥੇ ਰੁਪਿੰਦਰ ਦੇਖਦਾ ਕਿ ਐਡ ਲੱਗੀ ਹੋਈ ਆ ਕਿ ਕਿਸੇ ਨੂੰ ਜੇ P R ਕੁੜੀ ਚਾਹੀਦੀ ਆ ਤਾਂ ਇੱਦਾਂ ਆਹ ਐਡ ਅਸਲੀ ਐਡ ਆ ਇਹ, ਤਾਂ ਨੰਬਰ ਤੇ ਕੰਟੈਕਟ ਕਰੋ। ਨੰਬਰ ਤੇ ਕੰਟੈਕਟ ਹੁੰਦਾ ਤਾਂ ਕੁੜੀ ਸਰੀ ਦੇ ਵਿੱਚ ਸੀਗੀ, ਉੱਥੇ ਵੀ ਫਰਾਡ ਕਰਨੀ ਗਈ ਹੋਣੀ ਹੈ, ਕਿਉਂਕਿ ਪਹਿਲਾਂ ਇਸ ਇਨਸੀਡੈਂਟ ਤੋਂ ਪਹਿਲਾਂ ਇਹ ਬਰੈਂਪਟਨ 'ਚ ਫਰਾਡ ਕੀਤਾ ਨੇ ਇੱਕ ਤਿੰਨ ਸੌ ਡਾਲਰ ਦਾ, ਉਹ ਦੱਸਦਾ ਬਾਅਦ 'ਚ। ਸਰੀ ਤੋਂ ਫਿਰ ਇਹ ਮੁੰਡਾ ਟਿਕਟ ਕਰਾਉਂਦਾ ਇਹਦੀ ਇੱਥੇ ਆਉਣ ਲਈ, ਟਿਕਟ ਦੇ ਲਈ ਪੈਸੇ ਭੇਜਦਾ, ਉਹਦਾ ਸਕਰੀਨਸ਼ਾਟ ਵੀ ਹੈਗਾ। ਚਾਰ ਮਈ ਨੂੰ, ਚਾਰ ਤਰੀਕ ਦੀ ਗੱਲ ਆ ਇਹ, ਬਰੈਂਪਟਨ ਆਉਂਦੀ ਹੈ, ਖਰਚੇ ਲਈ ਵੀ ਪੈਸੇ ਭੇਜਦਾ, ਜਿਵੇਂ ਬੈਗ ਬੂਗ ਐਡ ਕਰਾਉਣਾ ਹੋਰ, ਉਹ ਪੈਸੇ ਲੈ ਕੇ ਜੀ ਰੁਪਿੰਦਰ ਕੌਰ ਜੀ ਪਹੁੰਚ ਜਾਂਦੀ ਆ ਬਰੈਂਪਟਨ ਦੇ ਵਿੱਚ। ਉਸ ਤੋਂ ਬਾਅਦ ਗੁਰੂ ਘਰ ਮਿਲਿਆ ਜਾਂਦਾ ਤੇ ਸਾਰੀ ਗੱਲਬਾਤ ਹੋ ਜਾਂਦੀ ਆ। ਸਤਾਸੀ ਸੌ ਪੰਜਾਹ ਡਾਲਰ ਡਿਪੋਜ਼ਿਟ ਦਿੱਤੇ ਜਾਂਦੇ ਨੇ ਤੇ ਟੋਟਲ ਗੱਲ ਜਿਹੜੀ ਹੁੰਦੀ ਆ P R ਦੇ ਲਈ ਪੈਂਤੀ ਹਜ਼ਾਰ ਡਾਲਰ ਦੀ ਗੱਲ ਹੋ ਜਾਂਦੀ ਆ ਕਿ ਤੁਸੀਂ ਪੈਂਤੀ ਹਜ਼ਾਰ ਡਾਲਰ ਦਿਓਗੇ, ਅਸੀਂ ਤੁਹਾਨੂੰ P R ਕਰਾਵਾਂਗੇ। ਸਤਾਸੀ ਸੌ ਪੰਜਾਹ ਡਾਲਰ ਡਿਪੋਜ਼ਿਟ ਦਿੱਤੇ ਜਾਂਦੇ ਆ। ਉਸ ਤੋਂ ਬਾਅਦ ਗੁਰੂ ਘਰ ਦੇ ਵਿੱਚ ਲਿਖਤ ਲਿਖਿਆ ਹੋ ਜਾਂਦਾ, ਉਹਦਾ ਵੀ ਸਕਰੀਨਸ਼ਾਟ ਮੈਂ ਪਾ ਦਿੰਦਾ। ਇਹ ਲਿਖਤ ਲਿਖਿਆ ਹੁੰਦਾ, ਇਹ ਬੰਦਾ ਸੀਗਾ ਜਿਹੜਾ ਵਿਸ਼ਵਜੀਤ, ਕਹਿੰਦਾ ਗੁਰੂ ਘਰ ਮਿਲਿਆ ਵੀ ਚਲੋ ਠੀਕ ਆ, ਸਾਰਾ ਕੁਛ ਫੋਟੋਆਂ ਫੋਟੋਆਂ ਹੋ ਗਈਆਂ ਇਹਨਾਂ ਦੀਆਂ, ਇਹਨੇ ਸਾਰਾ ਕੁਛ ਕਰ ਲਿਆ। ਉਸ ਤੋਂ ਬਾਅਦ ਇਹਨੂੰ ਕਿਰਾਏ ਤੇ ਰਹਿਣ ਲਈ ਰੂਮ ਵੀ ਲੈਤਾ, ਜਿਹਦਾ ਕਿਰਾਇਆ ਸੀ ਸਾਢੇ ਚਾਰ ਸੌ ਡਾਲਰ। ਉਸ ਤੋਂ ਬਾਅਦ ਇਹਨਾਂ ਨੇ ਚੈਟ ਸ਼ੁਰੂ ਕਰਨੀ ਸੀ, ਜੋ ਕਿ ਇਮੀਗ੍ਰੇਸ਼ਨ ਵਾਲਿਆਂ ਨੂੰ ਦਿਖਾਉਣੀ ਸੀ। ਪਹਿਲੀ ਗੱਲ ਤਾਂ ਸਾਡੇ ਲੋਕ ਆ ਹਟਦੇ ਨਹੀਂ, ਆਪ ਵੀ ਗਲਤ ਨੇ, ਹਨਾ। ਚਲੋ ਉਹ ਤਾਂ ਹੋ ਗਿਆ। ਉਸ ਤੋਂ ਬਾਅਦ ਜੀ ਚੈਟ ਦਾ ਕੰਮ ਸਟਾਰਟ ਨਹੀਂ ਹੋਇਆ। ਇਹ ਮੁੰਡੇ ਦੇ ਦੱਸਣ ਮੁਤਾਬਕ ਕਹਿੰਦਾ ਵੀ ਰਾਤ ਨੂੰ ਚਲੀ ਜਾਂਦੀ ਸੀ, ਸਵੇਰੇ ਆਉਂਦੀ ਸੀ, ਕੋਈ ਚੈਟ ਨਹੀਂ ਕਰ ਰਹੀ ਸੀ ਅੱਗੇ, ਤਾਂ ਕਿ ਅਸੀਂ ਫਾਈਲ ਲਾਉਣ ਵੇਲੇ ਦਿਖਾ ਸਕੀਏ, ਹੈ ਨਾ। ਤੇ ਉਸ ਤੋਂ ਬਾਅਦ ਜੀ ਕੀ ਹੋਇਆ, ਇਹ ਧਮਕੀਆਂ ਦਿੰਦੀ ਹੈ ਇਹਨੂੰ ਕਿ ਜੇ ਤੂੰ ਐਂ ਕਰਿਆ, ਕਿਸੇ ਵੀਡੀਓ ਪਵਾਈ ਕਿਸੇ ਪੇਜ ਵਾਲੇ ਤੋਂ, ਜਾਂ ਇੱਦਾਂ ਇੱਦਾਂ ਕਰ ਦੂੰਗੀ ਮੈਂ। ਇਹ ਕੁੜੀ ਨੂੰ ਚੰਗੀ ਤਰ੍ਹਾਂ ਦੇਖ ਲਓ, ਇਹ ਕਾਫੀ ਫੇਮਸ ਹੈਗੀ ਆ। ਹੁਣ ਤੁਸੀਂ ਬਚਿਓ ਜੇ ਕਿ ਤੁਹਾਡੇ ਤੱਕ ਵੀ ਅਪਰੋਚ ਹੁੰਦੀ ਆ। ਜੇ ਕਿਸੇ ਹੋਰ ਬੰਦੇ ਨਾਲ ਵੀ ਇਹ ਰੌਲਾ ਪਿਆ ਤਾਂ ਤੁਸੀਂ ਈਮੇਲ ਤੇ ਮੈਨੂੰ ਈਮੇਲ ਕਰ ਸਕਦੇ ਹੋ ਆਪਦੀ ਜਾਣਕਾਰੀ।
ਠੀਕ ਆ ਜੀ, ਉਸ ਤੋਂ ਬਾਅਦ ਇਹ ਵਾਪਸ ਰਿਸ਼ਤੇਦਾਰਾਂ ਨੂੰ ਲੈ ਕੇ ਜਾਂਦਾ ਕੁੜੀ ਕੋਲੇ ਕਿ ਇੱਦਾਂ ਦਾ ਕਰਕੇ, ਤਾਂ ਉਹ ਕੀ ਕਰਦੀ ਆ, ਕਹਿੰਦੀ ਵੀ ਮੈਂ ਤੇਰਾਂ ਮਈ ਤੋਂ ਪਹਿਲਾਂ ਪੈਸੇ ਵਾਪਸ ਕਰ ਦੂੰਗੀ, ਪੰਦਰਾਂ ਮਈ ਤੋਂ ਪਹਿਲਾਂ। ਤੇਰਾਂ ਮਈ ਨੂੰ ਗੱਲ ਵੀ ਹੁੰਦੀ ਆ, ਤੇਰਾਂ ਮਈ ਨੂੰ ਕੋਈ ਹੱਲ ਨਹੀਂ ਨਿਕਲਦਾ। ਉਸ ਤੋਂ ਬਾਅਦ ਚੌਦਾਂ ਮਈ ਨੂੰ ਘਰੇ ਆ ਕੇ ਹੈਂਡਬੈਗ ਲੈ ਕੇ ਨਿਕਲ ਜਾਂਦੀ ਆ, ਬਾਕੀ ਸਮਾਨ ਇੱਥੇ ਹੀ ਰੱਖ ਜਾਂਦੀ ਆ। ਉਸ ਤੋਂ ਬਾਅਦ ਇਹਦਾ ਭਰਾ ਵੀ ਹੈਗਾ ਕੁੜੀ ਦਾ ਯੂ ਐਸ ਏ, ਸਤਾਸੀ ਸੌ ਪੰਜਾਹ ਡਾਲਰ ਪਹਿਲਾਂ ਦਿੱਤੇ ਸੀਗੇ, ਸਾਢੇ ਚਾਰ ਸੌ ਬਾਅਦ ਚ, ਬਾਕੀ ਖਰਚਾ ਮਿਲਾ ਕੇ ਦਸ ਕੁ ਹਜ਼ਾਰ ਡਾਲਰ ਦਾ ਇਸ ਬੰਦੇ ਨਾਲ ਫਰਾਡ ਹੋਇਆ। ਤੇ ਉਸ ਤੋਂ ਬਾਅਦ ਰਫੂ ਚੱਕਰ ਹੋ ਗਈ, ਬਲੌਕ ਬਲੂਕ ਸਾਰੇ ਕਰਤੇ ਨਾ। ਤੇ ਉਹ ਬੰਦਾ ਜਿਹੜਾ ਵਿਚੋਲਾ ਸੀਗਾ, ਉਹਨੂੰ ਮੈਂ ਪੁੱਛਣਾ ਚਾਹੁੰਦਾ ਵੀ ਚਲੋ ਤੁਹਾਡਾ ਮੰਨ ਲਓ ਤੁਹਾਡਾ ਕਸੂਰ ਹੈ ਨਹੀਂ, ਤਾਂ ਤੁਸੀਂ ਕਿਉਂ ਵੀਰੇ ਵਿਚੋਲੇ ਬਣਦੇ ਹੋ ਕਿਸੇ ਇੱਦਾਂ ਦੇ ਬੰਦੇ ਦੇ ਨਾ। ਹੁਣ ਇਹ ਕੁੜੀ ਕਿੰਨੇ ਕੁ ਨਾਲ ਹੋਰ ਫਰਾਡ ਕਰੂਗੀ ਪਤਾ ਨਹੀਂ। ਇਸ ਤੋਂ ਕਈ ਮਹੀਨੇ ਪਹਿਲਾਂ ਮੇਰਾ ਦੋਸਤ ਆ ਇੱਕ, ਗਰੋਸਰੀ ਸਟੋਰ ਦੇ ਸਾਹਮਣੇ ਕੁੜੀ ਨੂੰ ਮਿਲਦੀ ਆ, ਕਹਿੰਦੀ ਆ ਕਿ ਮੇਰੇ ਕੋਲ ਪੈਸੇ ਨਹੀਂ ਗਰੋਸਰੀ ਦੇ ਲਈ, ਤਾਂ ਉਹ ਕਹਿੰਦਾ ਵੀ ਤੂੰ ਆਪੇ ਭਰ ਲਾ। ਉਹਨੂੰ ਫੋਨ ਫੜਾ ਦਿੰਦੀ ਆ ਤਾਂ ਤੀਹ ਡਾਲਰ ਦੀ ਜਗ੍ਹਾ ਇਹ ਤਿੰਨ ਸੌ ਭਰਦੀ ਆ। ਤਿੰਨ ਸੌ ਭਰ ਕੇ ਉਹ ਮੁੰਡਾ ਬਾਅਦ ਚ ਮਿਲਦਾ ਵੀ, ਤੇ ਈਮੇਲ ਆਈਡੀ ਸੇਮ ਹੀ ਆ ਜਿਹੜੀ ਇਹ ਕੁੜੀ ਦੀ ਤੇ ਉਹ ਕੁੜੀ ਦੀ, ਬਿਲਕੁਲ ਐਜ it is, ਤੇਰਾਂ ਤੇਰਾਂ ਕਰਕੇ ਸਮਥਿੰਗ। ਸੋ ਮਿੱਤਰੋ, ਇਹ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਤੁਹਾਨੂੰ ਪੀਆਰ ਦੀ ਲੋੜ ਆ, ਜੈਨੂਅਨ ਤਰੀਕੇ ਨਾਲ ਹੁੰਨੇ ਹੋ ਠੀਕ ਆ, ਤਾਂ ਤੁਸੀਂ ਆਹ ਚੱਕਰਾਂ 'ਚ ਨਾ ਪਓ। ਗੁਰੂ ਘਰ ਦੇ ਵਿੱਚ ਗੁਰੂ ਘਰ ਵਾਲਿਆਂ ਦਾ ਕੋਈ ਕਸੂਰ ਨਹੀਂ, ਉੱਥੇ ਹਰ ਕੋਈ ਬੰਦਾ ਐਡ ਲਾ ਜਾਂਦਾ ਹਨਾ। ਮਾਲਟਨ ਗੁਰੂ ਘਰ 'ਚ ਐਡ ਲੱਗੀ ਆ, ਤੁਸੀਂ ਹਰੇਕ ਬੰਦੇ ਤੇ ਵਿਸ਼ਵਾਸ ਕਰ ਲੈਂਦੇ। ਈਵਨ ਮੈਨੂੰ ਵੀ ਬਹੁਤ ਭੇਜਦੇ ਨੇ ਕਿ ਪੀਆਰ ਦੇ ਲਈ ਇਦਾਂ ਕਰਕੇ। ਸੋ ਇਹ ਫਰਾਡ ਹੁੰਦੇ ਨੇ ਮੋਸਟ ਆਫ ਦੈਮ, ਸੋ ਇਹਨਾਂ ਤੋਂ ਬਚੋ, ਇਸ ਕੁੜੀ ਤੋਂ ਬਚੋ। ਫੋਟੋਆਂ ਚੰਗੀ ਤਰ੍ਹਾਂ ਦੇਖ ਸਕਦੇ ਹੋ। ਹੁਣ ਇਹ ਕੁੜੀ ਮੇਰੇ ਤੱਕ ਅਪਰੋਚ ਕਰੂਗੀ ਤਾਂ ਮੇਰੇ ਕੋਲੋਂ ਅਪਰੋਚ ਕਰਨ ਤੋਂ ਪਹਿਲਾਂ ਮੁੰਡੇ ਦੇ ਜਿੰਨੇ ਪੈਸੇ ਲਏ ਨੇ ਸਾਰੇ ਮੋੜ ਦਿਓ। ਇਹ ਪੇਜਾਂ ਕੋਲੇ ਵੀਡੀਓ ਜਾਣੀ ਜਾਣੀ ਹੈ ਹਨਾ, ਤੇ ਤੁਹਾਡਾ ਹੋਰ ਜਲੂਸ ਨਿਕਲਣਾ। ਬੈਟਰ ਆ ਕਿ ਦਸ ਹਜ਼ਾਰ ਡਾਲਰ ਜਿੰਨਾ ਬਣਦਾ ਉਹਦਾ ਮੋੜ ਦਿਓ, ਆਪਾਂ ਵੀਡੀਓ ਹਟਾ ਦਾਂਗੇ। ਤੇ ਬਾਕੀ ਲੋਕਾਂ ਨੂੰ ਮੈਂ ਅਵੇਅਰ ਕਰਦਾ ਕਿ ਸਾਨੂੰ ਕੋਈ ਸ਼ੌਂਕ ਨਹੀਂ ਚੜ੍ਹਿਆ ਕਿ ਅਸੀਂ ਕਿਸੇ ਦੀ ਬਦਨਾਮੀ ਕਰੀਏ। ਮੈਂ ਪਹਿਲੀ ਗੱਲ ਤਾਂ ਵੀਡੀਓ ਪਾਉਂਦਾ ਨਹੀਂ ਹੁੰਦਾ, ਪਰ ਵਿਸ਼ਵਜੀਤ ਬਾਰ-ਬਾਰ ਮੇਰੇ ਕਹਿਣ ਤੇ ਕਹਿੰਦਾ ਸੀਗਾ ਕਿ ਮੈਨੂੰ ਮੇਰੇ ਪੈਸੇ ਮੁੜਵਾ ਦਿਓ। ਸੋ ਇਹ ਹੱਲ ਆ ਜੀ, ਇਹ ਕੁੜੀ ਤੇ ਹੋਰ ਡਿੱਕੇ ਨਾ ਕੋਈ ਚੜ੍ਹ ਜਿਓ, ਇਹੀ ਬੇਨਤੀ ਆ।